ਅੱਜ ਤੋਂ ਕਰੀਬ ਡੇਢ ਕੁ ਸਾਲ ਪਹਿਲਾਂ ਅਸੀਂ ਗੱਲਾਂ ਕਰਿਆ ਕਰਦੇ ਸੀ ਵੀ ਜਿਹੜੇ ਪੰਜਾਬ ਦੇ ਰੇਲਵੇ ਸਟੇਸ਼ਨ ਨੇ, ਉਹ ਏਅਰਪੋਰਟਾਂ ਵਰਗੇ ਬਣ ਜਾਣਗੇ, ਤੇ ਅੱਜ ਉਹ ਗੱਲ ਸੱਚੀ ਹੋ ਗਈ। ਜੋ ਕਿਹਾ ਸੀਗਾ ਉਹ ਕਰਕੇ ਦਿਖਾਇਆ ਮੋਦੀ ਸਰਕਾਰ ਨੇ। ਇਹ ਚੰਡੀਗੜ੍ਹ ਦਾ ਏਅਰਪੋਰਟ ਨਹੀਂ ਹੈਗਾ, ਚੰਡੀਗੜ੍ਹ ਦਾ ਰੇਲਵੇ ਸਟੇਸ਼ਨ ਹੈ। ਤੇ ਦੇਖੋ ਕਿੰਨਾ ਜ਼ਬਰਦਸਤ ਤਰੀਕੇ ਦੇ ਨਾਲ ਬਣਾਇਆ ਗਿਆ। ਤੇ ਪਿੱਛੇ ਤੁਸੀਂ ਦੇਖੋਗੇ ਸਾਰਾ ਜਿਵੇਂ ਏਅਰਪੋਰਟਾਂ ਤੇ ਹੁੰਦਾ ਸੀ ਪਹਿਲਾਂ, ਇਹੋ ਜਿਹੇ ਏਅਰਪੋਰਟ ਵੀ ਨਹੀਂ ਹੋਇਆ ਕਰਦੇ ਸੀ ਪਹਿਲਾਂ। ਹੁਣ ਰੇਲਵੇ ਸਟੇਸ਼ਨ ਜਿਹੜੀ ਗਰੀਬਾਂ ਦੀ ਸਵਾਰੀ ਹੈ, ਉਹਦੇ ਵਾਸਤੇ ਜੇ ਕਿਸੇ ਨੇ ਸੋਚਿਆ ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਸੋਚਿਆ। ਦੇਖੋ ਕਿੰਨਾ ਜ਼ਬਰਦਸਤ ਤਰੀਕੇ ਨਾਲ ਸਾਰਾ ਸੋਹਣਾ ਬਣ ਰਿਹਾ। ਹਲੇ ਅੰਡਰ ਕੰਸਟਰਕਸ਼ਨ ਹੈ, ਪਰ ਦੇਖੋ ਕਿੰਨਾ ਸੋਹਣਾ ਰੇਲਵੇ ਸਟੇਸ਼ਨ ਬਣਿਆ। ਅੰਦਰ ਤੱਕ ਦੇਖੋ, ਸਾਰੇ ਅੰਦਰ ਐਸਕੇਲੇਟਰ ਲੱਗੇ ਹੋਏ ਨੇ ਵੱਖੋ ਵੱਖਰੇ। ਤੁਸੀਂ ਕਿਸੇ ਪਲੇਟਫਾਰਮ ਤੇ ਜਾਣਾ, ਉਹਦੇ ਵਾਸਤੇ ਪੂਰਾ ਸਿਸਟਮ ਇੱਥੇ ਬਣਿਆ ਹੋਇਆ। ਤੁਹਾਡੀ ਸਿਕਿਉਰਿਟੀ ਚੈੱਕ ਵੀ ਹੁੰਦੀ ਹੈ, ਸਿਕਿਉਰਿਟੀ ਦਾ ਵੀ ਪੂਰਾ ਸਿਸਟਮ ਬਣਿਆ। ਉੱਪਰ ਛੱਤ ਦਿਖਾਓ, ਛੱਤਾਂ ਕਿੰਨੀਆਂ ਸੋਹਣੀਆਂ ਬਣੀਆਂ ਨੇ। ਤੇ ਸਾਰਾ ਵਧੀਆ ਤਰੀਕੇ ਦਾ ਜੋ ਕਿਹਾ ਉਹ ਕਰਕੇ ਦਿਖਾਇਆ। ਜਿਹੜੀ ਪੰਜਾਬ ਵਾਲੀ ਸਰਕਾਰ ਹੈ, ਉਹਦੇ ਵਾਂਗੂ ਨਹੀਂ ਕਿ ਵਾਅਦੇ ਕਰ ਲਏ ਪਰ ਮੁੱਕਰ ਗਏ। ਅਸੀਂ ਕਿਹਾ ਸੀ ਏਅਰਪੋਰਟ ਵਰਗੇ ਰੇਲਵੇ ਸਟੇਸ਼ਨ ਬਣਾਵਾਂਗੇ, ਤਾਂ ਏਅਰਪੋਰਟ ਵਰਗੇ ਰੇਲਵੇ ਸਟੇਸ਼ਨ ਬਣ ਚੁੱਕੇ ਆ। ਅੰਮ੍ਰਿਤਸਰ ਦੇ ਵਿੱਚ ਵੀ ਇਹੋ ਜਿਹਾ ਰੇਲਵੇ ਸਟੇਸ਼ਨ ਬਣ ਰਿਹਾ, ਲੁਧਿਆਣੇ ਦੇ ਵਿੱਚ ਵੀ ਰੇਲਵੇ ਸਟੇਸ਼ਨ ਬਣ ਰਿਹਾ, ਪੰਜਾਬ ਦੀਆਂ ਹੋਰ ਬਹੁਤ ਜਗ੍ਹਾ ਤੇ, ਪੰਜਾਬ ਦੀ ਰਾਜਧਾਨੀ 'ਚ ਬਣ ਗਿਆ। ਤੇ ਦੇਖੋ ਕਿੱਥੇ ਤੱਕ ਪਲੇਟਫਾਰਮ ਤੇ ਜਾਣ ਲਈ ਹੁਣ ਪੌੜੀਆਂ ਚੜ੍ਹਨ ਦੀ ਲੋੜ ਨਹੀਂ। ਏਅਰਪੋਰਟ ਵਾਂਗੂ ਸਾਰਾ ਕੁਝ ਲਿਖਿਆ ਆਇਆ ਕਰੂਗਾ ਉੱਥੇ। ਬੈਠਣ ਵਾਸਤੇ ਕਿੰਨਾ ਵਧੀਆ ਸਿਸਟਮ, ਨਹਾਉਣ ਦਾ ਸਿਸਟਮ, ਟਾਇਲਟ ਸਾਫ਼ ਸੁਥਰੇ, ਰੈਸਟ ਰੂਮ, ਸਾਰਾ ਕੁਝ ਇਸ ਰੇਲਵੇ ਸਟੇਸ਼ਨ ਤੇ, ਜਿਹਨੂੰ ਏਅਰਪੋਰਟ ਵੀ ਕਹਿ ਸਕਦੇ ਆ। ਗਰੀਬਾਂ ਦਾ ਏਅਰਪੋਰਟ ਗਰੀਬਾਂ ਦੇ ਲਈ ਜੇ ਕਿਸੇ ਨੇ ਸੋਚਿਆ ਤਾਂ ਨਰਿੰਦਰ ਮੋਦੀ ਸਰਕਾਰ ਨੇ ਸੋਚਿਆ। ਅਗਰ ਪੰਜਾਬ 'ਚ ਵੀ ਐਸੀ ਸਰਕਾਰ ਆ ਜੇ ਤਾਂ ਕਿੰਨਾ ਕੁਝ ਹੋ ਸਕਦਾ, ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ।